sab da sanjha TV ਵੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਰਜਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਗੁੜਥੜੀ, ਇੱਕ ਗਰੀਬ ਪਰਿਵਾਰ ਮਿੱਠੂ ਸਿੰਘ ਦੇ ਘਰ, ਜੋ ਕਿ ਗਰੀਬੀ ਹੇਠਾਂ ਗੁਜ਼ਰ ਰਿਹਾ ਹੈ, ਜਿਹਦੇ ਤਿੰਨ ਲੜਕੀਆਂ ਤੇ ਇੱਕ ਲੜਕਾ ਹੈ। ਘਰ ਦਾ ਮੁਖੀਆ ਮਿੱਠੂ ਸਿੰਘ, ਜੋ ਕਿ ਲੱਤ ਦੇ ਦਰਦ ਤੋਂ ਤਕਲੀਫ ਮਹਿਸੂਸ ਕਰ ਰਿਹਾ ਹੈ, ਜਿਸ ਤੋਂ ਪ੍ਰੋਪਰ ਤੌਰ ਤੇ ਮਜ਼ਦੂਰੀ ਨਹੀਂ ਹੁੰਦੀ ਤੇ ਪਤਨੀ ਨਾਲ ਮਿਲ ਕੇ ਮਜ਼ਦੂਰੀ ਦਾ ਕੰਮ ਕਰਵਾਉਂਦੀ ਹੈ, ਜਿਨ੍ਹਾਂ ਕੋਲ ਸਿਰਫ ਰਹਿਣ ਲਈ ਇੱਕ ਕਮਰਾ ਹੈ, ਜਿਸ ਦੀ ਹਾਲਤ ਬਿਲਕੁਲ ਖਰਾਬ ਹੈ ਤੇ ਨੀਵਾਂ ਹੋ ਚੁੱਕਿਆ ਹੈ ਕਮਰਾ। ਬਰਸਾਤ ਦਾ ਪਾਣੀ ਵੀ ਅੰਦਰ ਵੜ ਜਾਂਦਾ ਹੈ। ਪਰਿਵਾਰ ਨੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਕਿ ਸਾਡਾ ਘਰ ਬਣਾ ਕੇ ਦਿੱਤਾ ਜਾਵੇ, ਕਿਉਂਕਿ ਅਸੀਂ ਆਪਣਾ ਘਰ ਬਣਾਉਣ ਤੋਂ ਅਸਮਰੱਥ ਹਾਂ। ਸੋ ਪਰਿਵਾਰ ਨੂੰ ਆਸ ਹੈ ਕਿ ਕਦੋਂ ਕੋਈ ਪਰਿੰਦਾ ਰੱਬ ਬਣ ਕੇ ਇਹਨਾਂ ਕੋਲ ਬੌੜੇਗਾ।
ਮਕਾਨ ਇਹ ਨੀਵਾਂ ਹੋ ਚੁੱਕਿਆ ਜੀ ਸਾਡਾ, ਇਹਦੇ ਵਿੱਚ ਬਾਰਸ਼ ਪੈਂਦੀ ਹੈ, ਹੁਣ ਇੱਥੇ ਚੋਂਦਾ ਰਹਿੰਦਾ ਜੀ, ਇਹ ਅੰਦਰ ਪਾਣੀ ਵੜ ਜਾਂਦਾ ਜੀ। ਵੀ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਸਾਡਾ ਇੱਥੇ ਘਰ ਪਾ ਕੇ ਦਿੱਤਾ ਜਾਵੇ ਜੀ। ਵੀ ਹੁਣ ਮੈਥੋਂ ਮਜ਼ਦੂਰੀ ਕਰ ਰਿਹਾ ਜੀ, ਮੇਰੀ ਲੱਤ ਦੁਖ ਰਹੀ ਹੈ। ਵੀ ਇਹ ਘਰ ਪਵਾ ਕੇ ਦਿਹਾੜੀ ਕਰਦੇ ਹਾਂ ਅਸੀਂ, ਘਰ ਵਾਲੀ ਵੀ ਦਿਹਾੜੀ 'ਤੇ ਜਾ ਰਹੀ ਹੈ, ਅਸੀਂ ਇਹਨੂੰ ਟਾਈਮ ਪਾਸ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਵੀਰੇ, ਮੇਰਾ ਨਾਂ ਸਰਬਜੀਤ ਕੌਰ ਹੈ, ਅਸੀਂ ਮਜ਼੍ਹਬੀ ਸਿੱਖ ਹਾਂ ਵੀਰੇ। ਮੇਰੇ ਤਿੰਨ ਗੁੱਡੀਆਂ ਨੇ ਵੀਰੇ, ਇੱਕ ਬੇਟਾ ਗਾ। ਕਿਉਂਕਿ ਮੈਂ ਦਿਹਾੜੀ ਕਰਦੀ ਹਾਂ ਜੀ, ਮੇਰੇ ਘਰ ਵਾਲੇ ਦੀ ਲੱਤ ਦੁਖਦੀ ਹੈਗੀ, ਉਹ ਜੀ ਕੰਮ ਕਰ ਨਹੀਂ ਸਕਦੇ, ਸੁੱਕੇ ਥਾਵੇਂ ਕੰਮ ਕਰ ਸਕਦੇ ਨੇ, ਗਿੱਲੇ 'ਚ ਕੰਮ ਨਹੀਂ ਕਰ ਸਕਦੇ। ਇਹੀ ਮੰਗ ਹੈ ਜੀ ਸਾਡੀ। ਅਸੀਂ ਸਰਪੰਚ ਨੂੰ ਵਾਲੇ ਵਾਰੀ ਕਹਿ ਚੁੱਕੇ ਹਾਂ ਵੀ ਸਾਡੀ ਜਗ੍ਹਾ ਪਵਾ ਦਿਓ, ਸਾਡੀ ਜੀ ਗੱਲ ਨਹੀਂ ਸੁਣ ਰਹੇ ਜੀ। ਇਹੀ ਮੰਗ ਆ ਜੀ, ਮੇਰਾ ਘਰ ਪਵਾਇਆ ਜਾਵੇ, ਜਗ੍ਹਾ ਪਵਾਈ ਜਾਵੇ, ਕਿਉਂਕਿ ਮੇਰੀ ਸੱਤ ਨੀਵੀਂ ਹੋ ਚੁੱਕੀ ਹੈ, ਘਰ ਵਾਲੇ ਤੋਂ ਇੰਨਾ ਬਣਦਾ ਨਹੀਂ ਜੀ। ਮੈਂ ਜੀ ਆਪ ਮਜਬੂਰੀ ਕਰਦੀ ਹਾਂ ਤਾਂ ਮੈਂ ਬੱਚੇ ਪਾਲਦੀ ਹਾਂ ਜੀ।
ਤੇ ਹੋਰ ਕੀ ਮੰਗ ਹੈ?
ਸਾਡੀ ਮੰਗ ਇਹੀ ਹੈ ਵੀਰੇ, ਬਸ ਸਾਡਾ ਜਗ੍ਹਾ ਪਾਈ ਜਾਵੇ ਰਹਿਣ ਵਾਸਤੇ, ਸਾਨੂੰ ਸੱਤ ਮਿਲ ਜੇ। ਸਾਡੀ ਸੱਤ ਚੋਂਦੀ ਹੈ ਜੀ, ਮੋਰੇ ਨਿਕਲੇ ਪਏ, ਕੰਧਾਂ ਵਿੱਚ ਦੀ ਡਿੱਗਣ ਵਾਲੀ ਜਗ੍ਹਾ ਹੋ ਰਹੀ ਹੈ। ਇਹੀ ਮੰਗ ਹੈ ਜੀ ਸਾਡੀ।
ਤੁਸੀਂ ਕੋਈ ਮਤਲਬ ਲਿਖ ਕੇ ਦਿੱਤਾ ਕੋਈ ਵੀਡੀਓ ਦਫ਼ਤਰ ਦੇ ਵਿੱਚ ਕੋਈ?
ਵੀਡੀਓ ਦਫ਼ਤਰ 'ਚ ਲਿਖਾ ਕੇ ਆਏ ਆ ਵੀਰੇ, ਕੋਈ ਉੱਥੋਂ ਵੀ ਨਹੀਂ ਸਾਡਾ ਹੱਲ ਹੋਇਆ। ਅਸੀਂ ਸਰਪੰਚ ਨੂੰ ਵੀ ਬਹੁਤ ਵਾਰੀ ਕਹਿਤਾ, ਉਹਨੇ ਵੀ ਨਹੀਂ ਸਾਡਾ ਹੱਲ ਕਰਿਆ। ਤਾਂ ਕਰਕੇ ਵੀਰੇ ਅਸੀਂ ਤਾਂ ਤੁਹਾਡੇ ਕੋਲੇ ਅਸੀਂ ਪਹੁੰਚੇ ਹਾਂ।